ਭਗਵੰਤ ਮਾਨ ਨੇ ਸਾਡੇ ਪਿੰਡ 'ਚ ਕੰਮ ਕੀ ਕੀਤਾ, ਆ ਵੇਖ ਲਓ। ਪਹਿਲਾਂ ਇੱਧਰ ਇੱਧਰ ਖਿੱਚ ਲਓ ਫੋਟੋ, ਆਹ ਵੇਖ ਲਓ, ਆਹ ਵੇਖ ਲਓ।
ਹੂੰ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾ ਦਿੱਤੀਆਂ ਜਾਣ। ਦਾਣਾ ਮੰਡੀ ਦੇ ਵਿੱਚ ਬੈਠੇ ਆ ਕਿ ਦਾਣਾ ਮੰਡੀ ਦੇ ਵਿੱਚ ਕਿਸਾਨਾਂ ਨੇ ਫਸਲ ਲੈ ਕੇ ਆਉਣੀ ਆ ਤੇ ਪਾਣੀ ਦਾ ਡੁੰਬ ਲੱਗਿਆ ਹੋਇਆ ਇੱਥੇ।
ਹਾਂ ਪਾਉਣਗੇ।
ਕੀ ਚੰਗਾ?
ਚੰਗਾ ਆ ਵੀ ਜੇ ਤਾਂ ਇੱਕ ਬਹੂ ਬਦਲ ਕੇ ਦੂਜੀ ਲੈਣੀ ਆ ਫਿਰ ਤਾਂ।
ਸਾਡੇ ਐਮਪੀ ਦਾ ਪਹਿਲੀ ਗੱਲ ਮੁਹੰਮਦ ਸਦੀਕ ਬਣਿਆ ਕਾਂਗਰਸ ਕੰਨੀਓ, ਉਹਨੇ ਪੰਜ ਸਾਲ ਬਾਅਦ ਤਾਂ ਸਾਡੇ ਹਲਕੇ 'ਚ, ਗਿੱਦੜਬਾਹੇ ਹਲਕੇ 'ਚ ਉਹਨੇ ਕੋਈ ਵਾਹ ਨਹੀਂ ਵਿਖਾਈ।
ਹੂੰ ਹੂੰ ਅੱਛਾ,
ਐਂ ਤਾਂ ਮੈਂ ਕਹਿ ਦੂੰਗਾ ਵੀ ਮੈਂ ਟਰੱਕ ਦੇ ਉੱਤੇ ਟਰੈਕਟਰ ਚੜਾ ਦੂੰ।
ਤਾਂ ਜਿੱਥੇ ਕਿ ਦਾਣਾ ਮੰਡੀ ਦੇ ਵਿੱਚ ਕਿਸਾਨਾਂ ਵੱਲੋਂ ਫਸਲਾਂ ਸੁੱਟੀਆਂ ਗਈਆਂ ਨੇ, ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ।
ਕਿਵੇਂ ਆ, ਫਸਲ ਲੈ ਕੇ ਆਏ ਹੋ ਮੰਡੀ ਦੇ ਵਿੱਚ?
ਹਾਂ ਬਾਈ ਹਾਂ।
ਠੀਕ ਪ੍ਰਬੰਧ ਹੈਗੇ ਆ?
ਨਹੀਂ, ਮੈਨੂੰ ਤਾਂ ਨਹੀਂ ਲੱਗਦਾ।
ਕਿਉਂ?
ਅੱਧਾ ਘੰਟਾ ਹੋ ਗਿਆ, ਘੰਟਾ ਇੱਥੇ ਖੜ੍ਹੇ ਨੂੰ, ਟਰਾਲੀ ਲਈ ਥਾਂ ਹੈ ਨਹੀਂ ਗਾ।
ਹਾਂ, ਥਾਂ ਹੈ ਨਹੀਂ।
ਇਹ ਆਂਦੇ ਗੱਡੀਆਂ ਨਹੀਂ ਆਉਂਦੀਆਂ, ਕਿੱਥੋਂ ਬਣਾ ਕੇ ਥਾਂ।
ਮਾਨ ਸਰਕਾਰ ਤਾਂ ਕਹਿੰਦੀ ਅਸੀਂ ਕਿਸਾਨਾਂ ਦੇ ਵਾਸਤੇ ਸੋਚਦੇ ਹਾਂ ਤੇ ਕਿਸਾਨਾਂ ਨੂੰ ਵਧੀਆ ਖੁਸ਼ਹਾਲ ਬਣਾ ਰੱਖਿਆ, ਮੰਡੀਆਂ 'ਚ ਪਹਿਲਾਂ ਹੀ ਪ੍ਰਬੰਧ ਕਰਤੇ ਸੀ।
ਉਹ ਡੱਕਾ ਹੀ ਨਹੀਂ। ਆਹ ਵੇਖ ਲਾ, ਆਹ ਥਾਂ ਵੇਖ ਲਾ,
ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿ ਦਾਣਾ ਮੰਡੀ ਦੀ ਜਿਹੜੀ ਸੜਕ ਆ, ਤੇ ਇਸ ਕਿਸਾਨ ਵੀਰ ਨੇ ਸਾਨੂੰ ਦੱਸਿਆ ਕਿ ਆਹ ਦੇਖੋ ਜੀ, ਆਹ ਹਾਲ ਹੈ ਸਾਡੀ ਦਾਣਾ ਮੰਡੀ ਦੇ ਵਿੱਚ ਪ੍ਰਬੰਧ ਆ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਹੋਏ ਆ। ਤਸਵੀਰਾਂ ਦੇ ਵਿੱਚ ਇਹ ਦਿਖਾ ਦਿੱਤਾ ਤੇ ਮੰਡੀਆਂ ਦੇ ਵਿੱਚ ਧਾਂਗਾ ਲੱਗੀਆਂ ਹੋਈਆਂ ਨੇ ਕਣਕ ਦੀਆਂ। ਤੇ ਵੀਰ ਕਹਿੰਦਾ ਮੈਨੂੰ ਇੱਕ ਘੰਟਾ ਹੋ ਗਿਆ ਇੱਥੇ ਖੜੇ ਨੂੰ। ਬਈ ਪੂਰਾ ਘੰਟਾ ਹੋ ਗਿਆ,
ਪੂਰਾ ਘੰਟਾ ਹੋ ਗਿਆ। ਮਸ਼ੀਨ ਰਾਹ 'ਚ ਚੱਲੀ ਜਾਂਦੀ ਆ, ਉਹ ਖੜ੍ਹੀ ਆ, ਉਹ ਆਵਾਜ਼ਾਂ ਮਾਰੀ ਜਾਂਦੇ ਆ, ਜਾ ਦਬਾ ਦਬ।
ਕਹਿੰਦੇ ਟਰਾਲੀ ਲਾ ਕੇ ਆ।
ਹਾਂ, ਫਿਰ ਗਾਂਹ ਥਾਂ ਹੈ ਨਹੀਂ ਗਾ।
ਮਾਨ ਸਰਕਾਰ ਨੇ ਕੋਈ ਹੋਰ ਚੰਗਾ ਕੰਮ ਕੀਤਾ? ਮਾਨ ਸਰਕਾਰ ਕਹਿੰਦੇ ਬਿਨਾਂ ਆਏ ਤੋਂ ਵੋਟਾਂ ਪਾ ਦਾਂਗੇ, ਪਾ ਦੇਣਗੇ ਲੋਕ।
ਹਾਂ ਪਾਉਣਗੇ।
ਕੀ ਚੰਗਾ?
ਚੰਗਾ ਆ ਵੀ ਜੇ ਤਾਂ ਇੱਕ ਬਹੂ ਬਦਲ ਕੇ ਦੂਜੀ ਲੈਣੀ ਆ ਫਿਰ ਤਾਂ ਲੋਟ ਹੀ ਆ।
ਮਾਨ ਸਰਕਾਰ। ਅੱਛਾ, ਠੀਕ।
ਹਾਂ, ਮੈਂ ਤਾਂ ਆਪ ਆਂਦੇ ਸੀ ਮੈਨੂੰ ਘਰਦਿਆਂ ਦੇ ਵੇਖ ਲਾ ਟਰੈਕਟਰ ਨਵਾਂ ਲੈਣਾ ਤਾਂ ਵੇਖ ਲਾ। ਮੈਂ ਕਿਹਾ ਟਰੈਕਟਰ ਤਾਂ ਨਹੀਂ, ਜੇ ਉੱਧਰ ਹੋ ਜੇ ਕੰਮ ਤਾਂ ਫਿਰ ਲੋਟ ਆ।
ਅੱਛਾ, ਠੀਕ ਹੈ।
ਹਾਂ, ਵੇਖ ਲਾ ਇੱਧਰ ਜੇ ਆਹ ਥਾਂ ਬਣਿਆ ਹੁੰਦਾ ਤਾਂ ਬਈ ਹੁਣ ਨੂੰ ਲਾਹ ਕੇ ਮੁੜ ਜਾਂਦਾ।
ਅੱਛਾ ਜੀ, ਠੀਕ ਹੈ।
ਹਾਂ, ਨਹੀਂ ਨਹੀਂ, ਕੁਛ ਨਹੀਂ ਕੀਤਾ ਉਹਨਾਂ ਨੇ।
ਦਾਣਾ ਮੰਡੀ ਕਿੰਨੇ ਪਿੰਡਾਂ ਨੂੰ ਲੱਗਦੀ ਹੈ ਇਹ?
ਇਹ ਬਈ ਸਾਡੇ ਢਾਣੀਆਂ ਦੇ ਛੇ ਸਰਪੰਚ ਬਣਦੇ ਆ ਅਤੇ ਮੰਨ ਕੇ ਚੱਲ ਵੀ ਅੱਧੀਆਂ ਹੀ ਕਣਕ ਇੱਥੇ ਆਉਂਦੀ ਆ ਉਹਨਾਂ ਦੀ ਵੀ।
ਹੂੰ ਉਹਨਾਂ ਦੀ ਵੀ ਕਣਕ ਇੱਥੇ ਆਉਂਦੀ ਹੈ।
ਹਾਂ, ਐਂ ਕੋਠੇ ਚੱਡੋ ਢਾਣੀਆਂ ਤਾਂ ਹੈ ਤਾਂ ਹੈਗੀਆਂ ਮੰਡੀਆਂ, ਪਰ ਅੱਧੀ ਕਣਕ ਹੁਣ ਆੜ੍ਹਤੀਏ ਦੇ ਹਿਸਾਬ ਨਾਲ ਆਉਣੀ ਇੱਥੇ, ਮੰਡੀ ਛੋਟੀ ਪੈ ਜਾਂਦੀ ਹੈ।
ਤੁਹਾਡੇ ਇੱਥੇ ਕਰਮਜੀਤ ਅਨਮੋਲ ਆਇਆ?
ਬਈ ਯਾਰ ਨਹੀਂ,
ਕੀ ਲੱਗਦਾ, ਆਮ ਆਦਮੀ ਪਾਰਟੀ ਦਾ ਕਰਮਜੀਤ ਅਨਮੋਲ ਨੂੰ ਟਿਕਟ ਦਿੱਤੀ ਹੈ, ਭਾਜਪਾ ਵਾਲਿਆਂ ਨੇ ਮੋਦੀ ਨੇ ਹੰਸਰਾਜ ਹੰਸ ਨੂੰ ਟਿਕਟ ਦਿੱਤੀ ਹੈ।
ਹੁਣ ਯਾਰ ਇਹ ਨਾ ਉਹ ਹੈਗੇ ਆ ਉਹਦੇ ਵਾਲੇ ਗਾਉਣ ਗੂਣ ਵਾਲੇ ਹੈਗੇ, ਉਹ ਉਹਨਾਂ ਨੂੰ ਦੇਈ ਜਾਂਦੇ, ਹੋਰ ਤਾਂ ਕੋਈ ਬੰਦਾ ਹੈ ਨਹੀਂ ਗਾ। ਨਹੀਂ, ਇਹ ਸਾਰੇ ਖਾਣ ਵਾਲੇ ਆ।
ਕਿਵੇਂ ਲੱਗਦਾ, ਕਿਹਨੂੰ ਲੋਕ ਵਿਸ਼ਵਾਸ ਕਰਕੇ ਵੋਟਾਂ ਪਾਉਣਗੇ?
ਯਾਰ ਵੋਟਾਂ ਤਾਂ ਹੁਣ ਇਹ ਆ ਗੱਲ ਵੀ ਮੈਂ ਤਾਂ ਨਾ ਇਕੱਲੇ ਲੋਟੇ ਨੂੰ ਪਾ ਦੇਣਾ, ਕਿਸੇ ਨੂੰ ਨਾ ਪਾਉਣਾ।
ਅੱਛਾ ਜੀ, ਕਾਹ ਤੋਂ ਬਈ?
ਹਾਂ, ਕਿ ਸਾਰੇ ਖਾਣ ਵਾਲੇ ਆ, ਤੁਹਾਨੂੰ ਦੱਸੀ ਜਾਂਦਾ, ਕੋਈ ਕਿਸੇ ਦਾ ਨਹੀਂ ਕਰਦਾ, ਆਪ ਹੀ ਖਾਣਾ ਬਸ, ਆਪ ਹੀ ਖਾਂਦਾ, ਕੋਈ ਕਿਸੇ ਨੂੰ ਕੁਛ ਨਹੀਂ ਦਿੰਦਾ।
ਅੱਛਾ, ਖਾਣ ਆਪ ਹੀ ਖਾਂਦੇ ਆ। ਠੀਕ ਹੈ। ਅਕਾਲੀ ਕਿਵੇਂ ਸੀ, ਠੀਕ ਸੀ?
ਹਾਂ, ਇਸ ਹਿਸਾਬ ਨਾਲ ਅਕਾਲੀ ਵਧੀਆ ਸੀ,
ਕੋਈ ਚੰਗਾ ਕੰਮ ਕਰ ਲੰਗਾ ਦਾ?
ਸਾਰਾ ਕੰਮ ਚੰਗਾ ਆ। ਮੰਡੀ ਵੀ ਉਹਨੇ ਬਾਦਲ ਸਾਹਿਬ ਨੇ ਬਣਾਈ ਆ, ਉਹ ਕੱਸੀ ਆਉਂਦੀ ਉਹ ਵੀ ਉਹਦੀ।
ਹੂੰ
ਹੂੰ ਇੱਧਰ ਸਾਡੇ ਪਹਿਲਾਂ ਕੱਸੀ ਆਉਂਦੀ ਹੁੰਦੀ ਸੀ, ਸਾਡੇ ਪਾਣੀ ਨਹੀਂ ਵੇਖਿਆ ਪਿੰਡ ਦੇ ਲੋਕਾਂ ਨੇ।
ਤੇ ਆ ਭਗਵੰਤ ਮਾਨ ਕਹਿੰਦਾ ਮੈਂ ਟਾਈਲਾਂ ਤੇ ਚੜਾਤਾ ਪਾਣੀ ਤਾਂ।
ਚੜਿਆ।
ਐਂ ਤਾਂ ਮੈਂ ਕਹਿ ਦੂੰਗਾ ਵੀ ਮੈਂ ਟਰੱਕ ਦੇ ਉੱਤੇ ਟਰੈਕਟਰ ਚੜਾ ਦੂੰ।
ਅੱਛਾ ਜੀ।
ਹੂੰ ਐਂ ਤਾਂ ਉਹ ਹੁਣ ਪੰਜ ਸੌ ਗੱਟਾ ਲੈ ਕੇ ਜਾਊਗਾ ਤੇ ਮੈਂ ਕਹਿ ਦੂੰਗਾ ਮੈਂ ਛੇ ਸੌ ਗੱਟਾ ਪਾ ਲੂੰਗਾ।
ਹਾਂ ਹਾਂ
ਤੂੰ ਐਂ ਦੱਸ ਵੀ ਆਹ ਟਰਾਲੇ 'ਚ ਛੇ ਸੌ ਗੱਟਾ ਪੈ ਜੂ?
ਅੱਛਾ ਅੱਛਾ ਜੀ।
ਮੈਂ ਕਹਿਣਾ, ਮੈਂ ਕਹਿ ਤਾ ਵੀ ਹਾਂ ਛੇ ਸੌ ਗੱਟਾ ਲੈ ਜੂੰਗਾ ਮੈਂ।
ਹੂੰ ਹੂੰ
ਹੈਂ, ਇੱਕ ਕਰਕੇ ਵਿਖਾਉਣਾ ਤੇ ਇੱਕ ਕਹਿਣਾ, ਇਹ ਚੀਜ਼ ਦਾ ਫਰਕ ਬਹੁਤ।
ਫਰਕ ਕਿਵੇਂ ਫਿਰ ਵੋਟਾਂ ਦਾ ਐਲਾਨ ਹੋਇਆ ਵਿਆ ਹੈ ਨਾ?
ਠੀਕ ਹੈ, ਠੀਕ। ਹਾਂਜੀ।
ਪਤਾ ਨਾ ਇੱਕ ਜੂਨ ਨੂੰ ਵੋਟਾਂ ਪੈਣੀਆਂ।
ਇੱਕ ਜੂਨ ਪੈਣੀ ਜੀ।
ਆਇਆ ਹੋਣਾ ਕੋਈ ਕਰਮਜੀਤ ਅਨਮੋਲ ਆਇਆ ਆਮ ਆਦਮੀ ਪਾਰਟੀ ਦਾ?
ਆਏ ਸੀ ਇੱਥੇ ਕੋਟਲੀ ਆਏ ਸੀ, ਕੋਠਾ 'ਚ ਨਹੀਂ ਗਏ ਸੀ, ਬਾਹਰ ਬੈਠੇ।
ਹੰਸਰਾਜ ਹੰਸ ਆਇਆ ਸੀ।
ਹਾਂ, ਉਹ ਵੀ ਆਇਆ ਸੀਗਾ।
ਅਹ ਕਿਵੇਂ ਲੱਗਦਾ ਬਾਪੂ, ਕੌਣ ਜਿੱਤ ਸਕਦਾ?
ਦੇਖੋ ਜੀ, ਕੀ ਪਤਾ ਲੱਗਦਾ, ਅਜੇ ਤੱਕ ਕਬਲ ਚੱਲਦੇ ਆ।
ਬਜ਼ੁਰਗ ਹੋ ਫਿਰ, ਸਿਆਣੇ ਹੋ, ਫਿਰ ਵੀ ਬ- ਬੱਚਿਆਂ ਨੂੰ ਦੱਸੋਗੇ ਵੀ ਇਹਨੂੰ ਵੋਟ ਪਾ ਦਿਓ, ਕਿਹਨੂੰ ਪਾਉਣੀ ਚਾਹੀਦੀ ਆ?
ਵੋਟ ਪਹਿਲਾਂ ਤਾਂ ਇਹ- ਇਹਨੂੰ ਪੈ- ਦੂਜੀ ਨੂੰ ਪੈਣਗੀਆਂ, ਆਪਣੇ ਮੋਦੀ ਨੂੰ ਬਾਹਲੀਆਂ ਵੱਧ ਪੈਣਗੀਆਂ। ਹੁਣ ਕਾਂਗਰਸ ਦਾ ਦੱਸੀ ਜਾਂਦੇ ਆ।
ਅੱਛਾ, ਕਹਿੰਦੇ ਮੋਦੀ ਨੂੰ ਵੱਧ ਪੈਣਗਾ।
ਹਾਂ, ਪਹਿਲਾਂ ਮੋਦੀ ਦਾ ਵਾਅਦਾ ਸੀ।
ਨਾਲੇ ਕਹਿੰਦੇ ਉਹਦਾ ਕਿਸਾਨਾਂ ਦਾ ਕਹਿੰਦੇ ਮਾੜਾ ਸੋਚਦਾ ਜੀ।
ਹਾਂ, ਨਹੀਂ, ਚੰਗਾ ਹੀ ਸੋਚੀ ਜਾਂਦਾ, ਕੋਈ ਮਾੜਾ ਨਹੀਂ ਸੋਚਦਾ।
ਮੋਦੀ?
ਹਾਂ, ਠੀਕ ਹੈ।
ਮੋਦੀ ਠੀਕ ਆ ਬੰਦਾ?
ਠੀਕ ਹੈ, ਠੀਕ ਹੈ।
ਕਿਵੇਂ ਠੀਕ ਆ? ਧਰਨਾ ਲੱਗ ਗਿਆ ਹੁੰਦਾ ਨੇਤਰੋ ਆਪਣਾ ਦਾ।
ਪਰ ਚੰਗਾ ਲੋਕਾਂ ਨੂੰ। ਹਾਂਜੀ, ਧਰਨੇ ਤਾਂ ਫਿਰ ਜ਼ਿਮੀਂਦਾਰ ਲਾਈ ਜਾਂਦੇ ਆ।
ਲਾਈ ਜਾਂਦੇ ਆ।
ਹਾਂ ਹਾਂ।
ਪੈ ਜੂਗੀ ਮੋਦੀ ਨੂੰ ਵੋਟ?
ਆਂਦੇ ਆ ਜੀ, ਵੇਖੋ।
ਕਹਿੰਦੇ ਆ ਕਾਂਗਰਸ ਨੂੰ ਕਿਵੇਂ ਆ?
ਹੁਣ ਕਾਂਗਰਸ ਦੀ ਆਵਾਜ਼ ਹੀ ਚੱਲੀ ਜਾਂਦੀ ਹੈ ਜ਼ਿਆਦੇ ਜ਼ਿਆਦੇ।
ਵਾਹ ਚੱਲੀ ਜਾਂਦੀ ਹੈ। ਹੈਂ।
ਹਾਂ,
ਵੋਟਾਂ ਦਾ ਬਾਪੂ ਤੁਸੀਂ ਪਾਉਣੀਆਂ, ਵਾਹ ਦਾ ਕੀ ਮਤਲਬ ਹੋਇਆ?
ਮਤਲਬ ਹੁਣ ਜਿਹੜੇ ਸਰਵੇਖਣ ਕਰਦੇ ਆ, ਉਹ ਵੱਧ ਵੱਧ ਦੱਸਦੇ ਆ, ਵੱਧ ਦੱਸਦੇ ਆ ਉਹ।
ਵੱਧ ਦੱਸਦੇ ਆ। ਅਸੀਂ ਤਾਂ ਤੁਹਾਡੇ ਕੋਲੇ ਪਿੰਡਾਂ ਦੇ ਵਿੱਚ ਆਉਂਦੇ ਆ, ਜੋ ਤੁਸੀਂ ਦੱਸਦੇ ਹੋ ਅਸੀਂ ਤਾਂ ਉਹਦਾ ਸਰਵੇਖਣ ਕਰਦੇ ਆ ਜੀ।
ਹਾਂ ਹਾਂ, ਵੱਧ ਦੱਸਦੇ।
ਤੁਸੀਂ ਦੱਸੋ, ਕਾਂਗਰਸ, ਅਕਾਲੀ, ਆਮ ਆਦਮੀ ਪਾਰਟੀ।
ਹਾਂਜੀ।
ਅਕਾਲੀ ਦੁਬਾਰੇ ਆ ਸਕਦੇ ਆ?
ਕੱਲ੍ਹ ਹੀ ਦੇਖੋ ਜੀ,
ਨਾ ਆਉਣਗੇ ਤਾਂ ਫਿਰ ਨਾ
ਨਹੀਂ ਆਉਂਦੇ। ਠੀਕ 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 ਹੈ।
ਆ ਸਕਦੇ ਆ, ਉਹ ਕੋਈ ਵੱਡੀ ਗੱਲ ਨਹੀਂ, ਪਰ ਉਹਨਾਂ ਦੀ ਪਾਰਟੀਆਂ ਤਿੰਨਾਂ ਦਾ ਪਤਾ ਨਹੀਂ ਕੋਈ ਕੀ ਹੋਊ।
ਠੀਕ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਜੀ।
ਕਿਵੇਂ ਲੱਗਦਾ, ਆ- ਆਮ ਆਦਮੀ ਪਾਰਟੀ ਦਾ ਕਰਮਜੀਤ ਅਨਮੋਲ ਆਇਆ ਤੁਹਾਡੇ ਕੋਲ?
ਨਾ ਉਹਨੇ ਤਾਂ ਸਾਡੇ ਪਿੰਡ ਦੇ ਦਰਸ਼ਨ ਕਿਤੇ ਉਹਦੀ ਰੂਹ ਤਾਂ ਵੇਖੀ ਨਹੀਂ, ਅਸੀਂ ਤਾਂ ਕੀ ਜਾਣਦੇ ਹੁਣ ਕਿਹੜੀ ਪਾਰਟੀ ਦਾ, ਅੱਜ ਤਾਂ ਜਾਣਦੇ ਨਹੀਂ ਉਹਨੂੰ।
ਹੂੰ ਠੀਕ ਹੈ। ਗਾਣਾ ਉਹ ਭਗਵੰਤ ਮਾਨ ਦਾ ਦੋਸਤ ਆ, ਕਮੇਡੀ ਕਮੇਡੀ ਕਰਦਾ ਹੁੰਦਾ।
ਉਹ ਦੋਸਤ ਤਾਂ ਦੋਸਤ ਤਾਂ ਮੈਂ ਗੱਲ ਸੁਣ, ਮੈਂ ਉਹ ਖੜਾ ਲਵਾਇਆ, ਦੋਸਤ ਤਾਂ ਮੈਂ ਵੀ ਬਣ ਜਾਊਗਾ।
ਅੱਛਾ ਜੀ।
ਹਾਂ,
ਹੰਸਰਾਜ ਹੰਸ ਨੂੰ ਕਿਵੇਂ ਵੋਟ ਪੈ ਸਕਦੀ ਆ?
ਹੰਸ ਰਾਜ ਹੰਸ ਨੂੰ ਵੀ ਵੋਟ ਨਹੀਂ ਪੈਂਦੀ ਗੀ, ਨਾ ਆਮ ਨੂੰ ਪਵੇ।
ਹੂੰ
ਇਹ ਤਾਂ ਕ- ਆਮ ਮੈਨੂੰ ਉਮੀਦ ਆ ਵੀ ਵੱਡੀ ਕਾਂਗਰਸ ਨੂੰ ਵੋਟ ਪੈ ਸਕਦੀ ਹੈ ਵੱਧ ਤੋਂ ਵੱਧ।
ਅੱਛਾ ਜੀ।
ਹਾਂ,
ਇਹ ਤਾਂ ਕਹਿੰਦੇ ਕੰਮ ਹੀ ਬਹੁਤ ਵਧੀਆ ਕਰਤੇ ਭਗਵੰਤ ਮਾਨ ਤਾਂ ਕਹਿੰਦਾ ਮੈਂ।
ਭਗਵੰਤ ਮਾਨ ਨੇ ਸਾਡੇ ਪਿੰਡ 'ਚ ਕੰਮ ਕੀ ਕੀਤਾ, ਆਹ ਵੇਖ ਲਓ।
ਹੂੰ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾ ਦਿੱਤੀਆਂ ਜਾਣ।
ਪਹਿਲਾਂ ਇੱਧਰ ਇੱਧਰ ਖਿੱਚ ਲਓ ਫੋਟੋ, ਆਹ ਵੇਖ ਲਓ, ਆਹ ਵੇਖ ਲਓ,
ਦਾਣਾ ਮੰਡੀ ਦੇ ਵਿੱਚ ਬੈਠੇ ਆ ਕਿ ਦਾਣਾ ਮੰਡੀ ਦੇ ਵਿੱਚ ਕਿਸਾਨਾਂ ਨੇ ਫਸਲ ਲੈ ਕੇ ਆਉਣੀ ਆ ਤੇ ਪਾਣੀ ਦਾ ਡੁੰਬ ਲੱਗਿਆ ਹੋਇਆ ਇੱਥੇ।
ਆਹ ਦੇਖ ਲਓ ਤੁਸੀਂ ਪਹਿਲਾਂ ਭਗਵੰਤ ਮਾਨ ਨੇ ਕੀ ਕੀ ਕੀਤਾ ਹੈ।
ਦਿਖਾ ਦਿੱਤਾ। ਹਾਂਜੀ ਹਾਂਜੀ। ਉਹ ਤਾਂ ਕਹਿੰਦਾ ਪ੍ਰਬੰਧ ਮੈਂ ਪਹਿਲਾਂ ਹੀ ਕਰਤੇ ਸੀ ਇੱਕ ਮਹੀਨਾ ਪਹਿਲਾਂ।
ਆਹ ਦੇਖ ਲਓ ਤੁਸੀਂ ਪਹਿਲਾਂ ਪ੍ਰਬੰਧ ਹੀ ਵੇਖ ਲਓ। ਪ੍ਰਬੰਧ ਦਾ ਮੈਂ ਕਹਿਣਾ ਵੀ ਸਾਡੇ ਕੋਈ ਟੈਂਕੀ, ਕੋਈ ਪਾਣੀ ਕਨੀ, ਉਹ ਸਾਰੀ ਲੋਕ ਤਾਂ ਆਪਦੇ ਘਰੋਂ ਪਾਣੀ ਲਿਆ ਕੇ ਪੀਂਦੇ ਐ।
ਹੂੰ
ਸਾਰਾ ਕਿੱਡਾ ਪਟਾਲ ਹੈ ਸਾਰੀ ਆਪਣੇ ਪ- ਫਰੀਦਕੋਟ ਜ਼ਿਲ੍ਹੇ ਤੋਂ ਮੰਡੀ ਵੱਡੀ ਹੈ, ਫਰੀਦਕੋਟ ਜ਼ਿਲ੍ਹੇ 'ਚ ਵੀ ਮੰਡੀ ਹੈ ਨਹੀਂ ਗੀ ਐਡੀ ਕਿੱਡੀ ਆ ਮੰਡੀ ਹੈ।
ਹੂੰ ਹੂੰ
ਇਹ ਚ ਅ, ਕੋਈ ਪਾਣੀ ਦਾ ਪ੍ਰਬੰਧ ਵੇਖ ਲਓ, ਇੱਧਰ ਖੱਬਲ ਦੀ ਆ ਫੋਟੋਆਂ ਖਿੱਚ ਲਓ ਤੇ ਆ ਕਣਕ ਲਾਈ ਦੀ ਫੋਟੋ ਖਿੱਚ ਲਓ ਤੇ ਕਿਤੇ ਆ ਲੋਕ ਕਿਸਾਨ ਬੈਠਿਆਂ ਦੀ ਖਿੱਚ ਲਓ, ਪਾਣੀ ਤੋਂ ਬਿਨਾਂ ਕਿਸਾਨ ਬੈਠੇ ਆ।
ਹੂੰ
ਕੋਈ ਟੈਂਕੀ ਦਾ ਨਹੀਂ, ਕੋਈ ਇੱਥੇ ਲੈਟਰਿੰਗ ਦਾ ਨਹੀਂ, ਕੋਈ ਨਹੀਂ, ਕੁਛ ਨਹੀਂ ਗਾ।
ਹੂੰ ਪਾਣੀ ਠੀਕ ਹੈ।
ਇਹ ਭਗਵੰਤ ਮਾਨ ਕਹਿੰਦਾ ਮੈਂ ਕਰਤਾ, ਮੈਂ ਐਂ ਕਰਤਾ, ਉਧਰੋਂ ਮੋਦੀ ਕਹਿ ਦਿੰਦਾ ਮੈਂ ਐਂ ਕਰਤਾ, ਮੈਂ ਐਂ ਕਰਤਾ।
ਹੂੰ
ਉਹ ਕੋਈ ਇੱਥੇ ਹੈ ਨਹੀਂਗਾ ਸਾਡੇ ਪ੍ਰਬੰਧ।
ਹੂੰ
ਤੇ ਸਾਡੇ ਪ੍ਰਬੰਧ ਹੋਵੇ ਤਾਂ ਫੇਰ ਤਾਂ ਇਹਨੂੰ ਇਹਨੂੰ ਅਸੀਂ ਭਗਵੰਤ ਮਾਨ ਨੂੰ ਵੋਟਾਂ ਪਾ ਦਈਏ।
ਹੂੰ
ਸਾਡੇ ਤਾਂ ਕੋਈ ਆ, ਇਹ ਆ ਕੇ ਕਿਤੇ ਨਾ ਤਾਂ ਕੋਈ ਐਮਪੀ ਆਉਂਦਾ ਹੈ, ਕਿਹੜਾ ਬਣ ਜਾਂਦਾ ਸਾਡੇ ਐਮਪੀ ਦਾ। ਪਹਿਲੀ ਗੱਲ ਮੁਹੰਮਦ ਸਦੀਕ ਬਣਿਆ ਕਾਂਗਰਸ ਕੰਨੀਓ, ਉਹਨੇ ਪੰਜ ਸਾਲ ਬਾਅਦ ਤਾਂ ਸਾਡੇ ਹਲਕੇ 'ਚ, ਗਿੱਦੜਬਾਹੇ ਹਲਕੇ 'ਚ ਉਹਨੇ ਕੋਈ ਵਾਹ ਨਹੀਂ ਵਿਖਾਈ।
ਹੂੰ ਹੂੰ ਅੱਛਾ ਜੀ।
ਹਾਂ,
ਉਹ ਤਾਂ ਅੱਜ ਰੋਈ ਜਾਂਦਾ ਸੀ, ਕਹਿੰਦਾ ਮੇਰੀ ਟਿਕਟ ਕੱਟਤੀ, ਕਹਿੰਦਾ ਮੈਨੂੰ ਦੁਬਾਰੇ ਫੇਰ।
ਉਹ ਟੈ- ਉਹਦੀ ਟਿਕਟ ਤਾਂ ਕੱਟੀ ਜਾਣੀ ਸੀਗੀ ਭਗਵੰਤ ਮਾਨ ਉਹਦੀ ਸਦੀਕ ਦੀ ਤਾਂ, ਤੇ ਪ- ਹੁਣ ਭਗਵੰਤ ਮਾਨ ਦੀ ਟਿਕਟ ਕੱਟੀ ਜਾਊਗੀ।
ਹੂੰ ਅੱਛਾ ਜੀ, ਪੱਕੀ ਗੱਲ ਆ, ਕੱਟ ਦੇਣਗੇ ਲੋਕ?
ਹਾਂ, ਪੱਕੀ ਪੱਕੀ ਆ, ਲੋਕ ਕੱਟਣਗੇ।
ਅੱਛਾ ਜੀ। ਨਾਲੇ ਕਿ
ਹਾਂ, ਜਦੋਂ ਇ- ਇੱਧਰ ਆਉਂਦਾ ਹੀ ਨਹੀਂ ਕੋਈ ਆਉਂਦਾ ਅ, ਸਾਡੇ ਐਮਪੀ ਕੋਈ ਦੋ ਐਮਪੀ ਆਏ ਆ, ਹੰਸਰਾਜ ਹੰਸ ਤੇ ਉਹ ਕਿਹੜਾ ਉਹ ਆਪਣਾ ਬਾ- ਬ- ਅ, ਬਾਦਲ ਵਾਲਿਆਂ ਨੇ ਠਾਇਆ ਮੁੰਡਾ, ਹਾਂ ਹਰਜਿੰਦਰ, ਉਹ ਆਇਆ ਦੋ ਵਾਰੀ ਤੇ ਦੂਜਾ ਕੋਈ ਨਹੀਂ ਆਇਆ ਇੱਥੇ।
ਕਰਮਜੀਤ ਅਨਮੋਲ, ਨਰਜਿੰਦਰ। ਅੱਛਾ ਜੀ।
ਹਾਂ,
ਤੇ ਇੱਕ ਗੱਲ ਹੋਰ ਹੈ ਜੀ, ਸੀਐਮ ਭਗਵੰਤ ਮਾਨ ਕਹਿੰਦਾ ਮੈਂ ਕਿਸਾਨਾਂ ਨੂੰ ਬਿਜਲੀ ਦੇ ਬਿੱਲ ਵੀ ਜ਼ੀਰੋ ਕਰਤੇ, ਕਹਿੰਦਾ ਲਾਈਟ ਵੀ ਚੌਵੀ ਘੰਟੇ ਦਿੱਤੀ, ਕਹਿੰਦਾ ਮੈਨੂੰ ਹੀ ਪਾਉਣਗੇ ਕਿਸਾਨ ਤਾਂ ਵੋਟਾਂ।
ਉਹ ਤਾਂ ਐਂ ਤਾਂ ਹੁਣ ਲ- ਇਹ ਤਾਂ ਹੁਣ ਕਰਦੇ ਹੁੰਦੇ ਆ, ਇਹ ਤਾਂ ਕਿਹੜੀ ਸਰਕਾਰ ਆ ਜੇ, ਉਹ ਕਹਿੰਦਾ ਵੀ ਮੈਨੂੰ ਮੈਂ ਜੱਟ ਨੂੰ ਐਂ ਖਿੱਚ ਲਾਂ, ਐਂ ਖਿੱਚ ਲਾਂ, ਤੇ ਕਿਹੜਾ ਇਹ ਸੰਗਰੂਰ ਦੇ ਵਿੱਚ ਉਹਨੇ ਕਿਹੜੇ ਗੜੇ ਮਾਰੀ, ਮਾਨਸਾ ਦੇ ਵਿੱਚ ਵਿਚਾਰੇ ਉਹ ਗਰੀਬਾਂ ਦੇ ਨਾਲ, ਜੱਟਾਂ ਦੇ ਨਾਲ, ਮੇਰੇ ਮੇਰੇ ਵਰਗੇ ਵੀਰ ਆ ਉਹ, ਉਹਨਾਂ ਦੇ ਨਾਲ ਨਰਮੇ ਦੀ ਉਹਨਾਂ ਦੀ ਬੇਆਦੀ ਹੋਈ, ਬਗਾਨੀ ਬੱਗੀ ਆਹੋ ਗੁਲਾਬੀ ਸੁੰਡੀ ਪੈ ਗਈ, ਉਹਨਾਂ ਨੂੰ ਕੀ ਦਿੱਤਾ? ਕਹਿੰਦਾ ਮੈਂ ਐ ਦੇ ਦੂੰ, ਮੈਂ ਪੰਜਾਹ ਹਜ਼ਾਰ ਦੇ ਦੂੰ, ਮੈਂ ਸੱਤਰ ਹਜ਼ਾਰ ਦੇ ਦੂੰ। ਤਿੰਨ ਸਾਲ ਹੋ ਗਏ, ਕੁਛ ਨਹੀਂ ਦਿੱਤਾ ਗਾ। ਕਹਿੰਦਾ ਮੈਂ ਬੁੜੀਆਂ ਦਾ ਹਜ਼ਾਰ ਰੁਪਈਆ ਪੈਨਸ਼ਨ ਬੰਨ ਦੂੰਗਾ, ਰਸੋਈ ਖਰਚਾ ਦੇਊਂਗਾ, ਉਹ ਨਹੀਂ ਦਿੱਤਾ।
ਹੂੰ
ਫਿਰ ਇਹਨੇ ਕਹਿੰਦਾ ਸੀ ਮੈਂ ਪੈਨਸ਼ਨ ਪੱਚੀ ਸੌ ਬਜ਼ੁਰਗਾਂ ਦੀ ਕਰ ਦੂੰ, ਉਹ ਨਹੀਂ ਦਿੱਤੀ ਇਹਨੇ।
ਹੂੰ
ਇਹਨੇ ਕੀਤਾ ਕੀ ਹੈ?
ਹੂੰ
ਕੱਲੀ ਲਾਈਟ ਤੇ ਜੱਟਾਂ ਨੂੰ ਵਰਾਈ ਬੈਠਾ ਜੱਟ ਹੈ ਇਹ, ਕੱਲੀ ਲਾਈਟ ਤੇ ਵਰਾਈ ਬੈਠਾ ਹੈ।
ਹੂੰ
ਕਾਕੜੇ
ਤੇ ਕੱਲੇ ਕਾਖੜਿਆ ਮਾਰੀ ਦਾ ਤੇ ਹੁਣ ਕੀ ਦੇਤਾ? ਮੈਂ ਤੁਹਾਨੂੰ ਆ ਪੰਜਾਹ ਪੈਂਤੀ ਹਜ਼ਾਰ ਕਿੱਲਾ ਦੇਊਂਗਾ ਤੇ ਉਹਨਾਂ ਨੂੰ ਦੋ ਹਜ਼ਾਰ ਰੁਪਈਆ ਵੀ ਨਹੀਂ ਕਿੱਲਾ ਦਿੱਤਾ ਇਹਨੇ।
ਅੱਛਾ ਜੀ।
ਹਾਂ,
ਤੇ ਨਾਲੇ ਕਹਿੰਦੇ ਮੈਂ ਤਾਂ ਅਸੀਂ ਤਾਂ ਮੁਰਗਿਆਂ ਦੇ ਵੀ ਪੈਸੇ ਦਿੱਤੇ, ਭਗਵੰਤ ਮਾਨ ਤਾਂ ਕਹਿੰਦਾ।
ਭਗਵੰਤ ਮਾਨ ਨੂੰ ਕਹਾ ਕਿਹੜੀਆਂ ਮੁਰਗੀਆਂ ਉੱਡੀਆਂ ਸੀਗੀਆਂ, ਉਹ ਕਾਰਖਾਨੇ 'ਚ ਆਇਆ? ਕਿੱਥੇ ਗੋਲੀ ਚੱਲੀ ਉੱਥੇ ਆਇਆ?
ਅੱਛਾ ਜੀ। ਹੂੰ
ਕਿੱਥੇ ਆਹ ਆਪਣੇ ਸ- ਅਹ ਸਿੰਘੂ ਬਾਰਡਰ ਤੇ ਕਿਸਾਨਾਂ ਦੇ ਤੰਬੂ ਮੱਚ ਗਏ, ਉੱਥੇ ਆਇਆ?
ਹੂੰ ਹੂੰ ਅੱਛਾ ਜੀ।
ਇਹ ਕਿਤੇ ਨਹੀਂ ਜਾਂਦਾਗਾ। ਹਾਂ,
ਹੁਣ ਤਾਂ ਆਇਆ ਜੋ ਰੈਲੀਆਂ ਕਰੂਗਾ ਪੰਜ ਦਿਨ ਪੰਜਾਬ 'ਚ।
ਤੇ ਪੰਜ ਦਿਨ ਹੁਣ ਪੰਜਾਬ 'ਚ ਰੈਲੀਆਂ, ਵੋਟਾਂ ਦਾ ਮਾਰਾ ਫਿਰਦਾ ਜਬਦਾ।
ਕਹਿੰਦੇ ਅਸੀਂ ਤੇਰਾਂ ਸੀਟਾਂ ਜਿੱਤ ਜਾਂਗੇ, ਭਗਵੰਤ ਮਾਨ ਕਹਿੰਦਾ। ਅੱਛਾ ਜੀ।
ਉਹ ਕਿੱਥੋਂ ਜਿੱਤ ਜੂਗਾ?
ਅੱਛਾ ਜੀ, ਠੀਕ ਹੈ।